ਤੁਹਾਡਾ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਦੀਆਂ ਸਾਡੀ ਆਮ ਆਦਮੀ ਪਾਰਟੀ ਦਾ ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਨ੍ਹਾਂ ਨੇ ਇਹੋ ਜਿਹੇ ਨਿੱਕ ਇਨਸਾਨ ਨੂੰ ਸਾਡੀ ਲੋਕ ਸਭਾ ਤੋਂ ਟਿਕਟ ਦਿੱਤੀ ਔਰ ਅਸੀਂ ਇਹ ਵਿਸ਼ਵਾਸ ਦੁਆਣਾ ਹੈ ਵੀ ਆਪ ਦੇ ਇਲੈਕਸ਼ਨ ਤੋਂ ਬਾਅਦ ਮਿਹਨਤ ਕਰਕੇ ਇਹ ਲੋਕ ਸਭਾ ਆਮ ਆਦਮੀ ਪਾਰਟੀ ਦੀ ਝੋਲੀ ਚ ਪਾਵਾਂਗੇ ਤਾਂ ਕਿ ਜਿਹੜੇ ਗੂੰਗੇ ਬੋਲਣ ਦੀ ਆਵਾਜ਼ ਅੱਗੇ ਸੁਣੀ ਨਹੀਂ ਜਾਂਦੀ ਸੰਸਦ 'ਚ ਸੋ ਸਾਡਾ ਐਮਪੀ ਉੱਥੇ ਜਾ ਕੇ ਆਵਾਜ਼ ਬੁਲੰਦ ਕਰੇਗਾ ਔਰ ਪੰਜਾਬ ਦੇ ਉਹ ਮੁੱਦੇ ਜਿਹੜੇ ਮੁੱਦਿਆਂ ਦੇ ਪੰਜਾਬ ਨੂੰ ਮੋਦੀ ਸਰਕਾਰ ਠੋਕਣ ਦੀ ਕੋਸ਼ਿਸ਼ ਕਰ ਰਹੀ ਹੈ ਉਹ ਮੁੱਦਿਆਂ ਤੇ ਬਾਦ ਉਠਾ ਕੇ ਔਰ ਜਿਹੜਾ ਵੀ ਪੰਜਾਬ ਦਾ ਦੱਬਿਆ ਪੈਸਾ ਡਿਕਟੇਟਰਸ਼ਿਪ ਖਤਮ ਕਰਨੀ ਔਰ ਵੀ ਜਿਹੜਾ ਸਿਸਟਮ ਹੈ ਦੇਸ਼ ਨੂੰ ਅੱਗੇ ਵਧਾਉਣ ਚ ਸਾਡੇ ਐਮਪੀ ਲੋਕ ਸਭਾ ਸਾਡੇ ਮਾਨਯੋਗ ਬਰਾੜ ਸਾਹਿਬ ਉਹਦੇ ਚ ਪੂਰਾ ਯੋਗਦਾਨ ਪਾਉਣਗੇ ਮੈਂ ਸਾਰੇ ਲੋਕ ਸਭਾ ਦੇ ਧੰਨਵਾਦ ਦਿਆਂ ਜਿਹੜੇ ਅੱਜ ਉਹਨਾਂ ਦੇ ਨਾਲ ਇੱਥੇ ਗੁਰੂ ਸਾਹਿਬ ਦਾ ਦਰਸ਼ਨ ਕਰਨ ਆਏ ਔਰ ਇਤੋਂ ਅਜੀਸ਼ਰਵਾਤ ਹੋਗੀ ਕਿਉਂਕਿ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਆਉਟ ਆਸਰਾ ਲੈ ਕੇ ਅਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਧੰਨਵਾਦ ਮੈਡਮ ਵੱਡੀ ਜੁਮੇਵਾਰੀ ਪਹੁੰਚੀ ਹੋਣਾ ਇਹਨਾਂ ਦੇ ਕੰਦੇ ਆਪਰੇ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਨਾ ਚਾਹਾਂਗੀ ਕਿ ਇੱਕ ਵਧੀਆ ਸ਼ਖਸੀਅਤ ਨੂੰ ਉਹਨਾਂ ਨੇ ਫਿਰੋਜ਼ਪੁਰ ਲੋਕ ਸਭਾ ਹਲਕੇ ਲਈ ਚੁਣਿਆ ਹੈ ਔਰ ਅੱਜ ਅਸੀਂ ਸਾਰੇ ਲੋਕ ਸਭਾ ਹਲਕੇ ਤੋਂ ਐਮਐਲਏ ਸਹਿਬਾਨ ਇਕੱਠੇ ਹੋ ਕੇ ਵਰਕਰ ਸਹਿਬਾਨ ਇੱਥੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਆਏ ਸੀ ਤਾਂ ਕਿ ਅਸੀਂ ਇੱਕ ਵੱਡੀ ਲੀਡ ਦੇ ਨਾਲ ਇਹ ਜਿਹੜੀ ਸੀਟ ਹੈ ਉਹ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾ ਸਕੀ ਔਰ ਮੋਦੀ ਦੀਆਂ ਜਿਹੜੀਆਂ ਨੀਤੀਆਂ ਜਿਹਦੇ ਕਰਕੇ ਲੋਕਤੰਤਰ ਦੀ ਆਵਾਜ਼ ਖਤਮ ਹੋ ਰਹੀ ਹੈ ਜਿਹਦੇ ਕਰਕੇ ਆਮ ਲੋਕਾਂ ਦੀ ਆਵਾਜ਼ ਖਤਮ ਹੋ ਰਹੀ ਹੈ ਉਹਦੇ ਵਿਰੁੱਧ ਇੱਕ ਵੱਡੀ ਜੰਗ ਜਿਹੜੀ ਆਮ ਆਦਮੀ ਪਾਰਟੀ ਨੇ ਆਰੰਭ ਕੀਤੀ ਹੈ ਔਰ ਪੂਰਾ ਵਿਸ਼ਵਾਸ ਹੈ ਕਿ ਇਹਦੇ ਵਿੱਚ ਸਾਨੂੰ ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਹੈ। ਕਿਹੜੇ ਕਿਹੜੇ ਮੁੱਦੇ ਆ ਜਿਹਨੂੰ ਲੈ ਕੇ ਤੁਸੀਂ ਹਲਕਾ ਸਭਾ ਦੇ ਵਿੱਚ ਜਾਣਾ ਚਾਹੁੰਦੇ? ਦੇਖੋ ਜੀ ਪਹਿਲਾਂ ਤਾਂ ਅਸੀਂ ਆਵਾਦਮੀ ਪਾਰਟੀ ਨੇ ਜੋ ਕੰਮ ਕੀਤੇ ਨੇ 2 ਸਾਲਾਂ ਦੇ ਵਿੱਚ ਸਰਕਾਰ ਨੇ ਜਿੰਨੀਆਂ ਨੌਕਰੀਆਂ ਦਿੱਤੀਆਂ ਨੇ ਜਿੰਨੇ ਗਰੀਬ ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ, ਸਿਹਤ ਸਹੂਲਤਾਂ ਪ੍ਰੋਵਾਈਡ ਕੀਤੀਆਂ ਉਹ ਸਾਰਾ ਕੁਝ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ। ਔਰ ਦੂਜੀ ਵੱਡੀ ਗੱਲ ਇਹ ਹੈ ਕਿ ਜਿਹੜੀ ਮੋਦੀ ਨੇ ਆਪਣੀ ਤਾਨਾशाही 10 ਸਾਲਾਂ ਦੌਰਾਨ ਚਲਾਈ ਹੈ ਔਰ ਲੋਕਾਂ ਦੀ ਆਵਾਜ਼ ਨੂੰ ਖਤਮ ਕੀਤਾ ਉਸ ਦੇ ਖਿਲਾਫ ਅਸੀਂ ਲੋਕਾਂ ਦੇ ਵਿੱਚ ਜਾ ਕੇ ਉਹਦਾ ਪ੍ਰਚਾਰ ਕਰਾਂਗੇ